ਚਲੋ ਹਾਂਜੀ ਬਾਈ ਯਾਰ, ਆਹ ਤਾਂ ਟਰੈਕਟਰ ਕਾਹਦਾ ਸਾਲਾ ਜਹਾਜ਼ ਹੀ ਆ।
ਟਾਇਰ ਬਹੁਤ ਵੱਡੇ ਪਏ ਭਾਜੀ ਨੇ।
ਟਾਇਰ ਬਾਈ ਏਡੇ ਵੱਡੇ ਪਾਤੇ ਹਨਾ, ਕਿੰਨੇ ਨੰਬਰ ਟਾਇਰ ਆ ਬਾਈ ਇਹ?
ਹੋਰ ਹਾਂ, ਇਹ ਭਾਜੀ 65 R30 ਆ ਜੀ।
65 R30।
ਹਾਂਜੀ, 540।
ਠੀਕ ਆ ਬਾਈ, 540। ਤੇ ਇਹ ਵੀ ਬਾਈ ਬਾਹਰ ਜਾਣਾ ਟਰੈਕਟਰ?
ਹਾਂਜੀ, ਇਹ ਵੀ ਕੈਨੇਡਾ ਜਾਣਾ ਭਾਜੀ।
ਲੈ ਬਾਈ, ਗੱਡੀਆਂ ਸਾਰੀਆਂ ਕੈਨੇਡਾ ਵਾਲੀਆਂ ਹੀ ਨੇ।
ਹਾਂਜੀ,
ਮੂਹਰਲੇ ਟਾਇਰ ਬਾਈ ਕਿੰਨੇ ਦੇ ਲਾਏ? ਤਾਂ ਜਹਾਜ਼ ਵਾਲੇ ਟਾਇਰ ਨੇ।
ਇਹਦਾ ਬਹੁਤ ਵੱਡਾ ਟਾਇਰ ਆ ਭਾਜੀ। ਹਾਂਜੀ,
ਇਹਦੀ A to Z ਚੀਜ਼ ਬਾਈ ਆਪਣੇ ਕੋਲੋਂ ਹੀ ਲੱਗੀ ਆ।
ਇਹ ਨਹੀਂ ਉੱਦਾਂ ਤਾਂ ਭਾਜੀ ਕਾਫੀ ਟਾਈਮ ਬਾਹਰੋਂ ਹੋ ਕੇ ਆਇਆ, ਜਿੱਦਾਂ ਆਪਣਾ ਆਹ ਕੰਮ ਹੋ ਗਿਆ, ਆਹ ਚੀਜ਼ ਭਾਜੀ ਬਣਾ ਕੇ ਲਾਈ ਆਪ, ਬੰਪਰ ਲੱਗਾ ਆ, ਕਾਫੀ ਸਲਾਂਸਰ ਲੱਗਾ ਭਾਜੀ।
ਠੀਕ ਆ, ਠੀਕ ਆ ਜੀ। ਹੈਂ, ਸਲਾਂਸਰ ਹੋ ਗਿਆ।
ਹਾਂਜੀ, ਆਹ ਜਾਲੀ ਜੂਲੀ ਲੱਗੀ ਆ ਸਾਰੀ ਬਣਾ ਕੇ, ਯਾਨੀ ਹੱਲੇ ਕੰਮ ਚੱਲਦਾ, ਕਾਫੀ ਚੀਜ਼ਾਂ ਲੱਗਣੀਆਂ ਹੱਲੇ ਕ੍ਰੋਮ ਦੇ ਸਟੀਲ ਦੀਆਂ।
ਇਹਨੂੰ ਕਿੰਨੇ ਕੁ ਦਿਨਾਂ ਚ ਕਰ ਦੋਗੇ ਬਾਈ ਰੈਡੀ?
ਇਹ 5-6 ਦਿਨ ਭਾਜੀ ਹੋਰ ਜੀ।
5-6, ਮਤਲਬ ਦਿਨ ਭਾਈ ਤੁਸੀਂ ਖਿੱਚਵਾਂ ਹੀ ਕੰਮ ਰੱਖਦੇ ਹੋ। ਹੈਂ,
ਕੰਮ ਭਾਜੀ ਪਹਿਲਾਂ ਦੱਸਿਆ ਹੋਵੇ ਬੰਦੇ ਨੇ ਆਹ ਚੀਜ਼ਾਂ ਕਰਾਉਣੀਆਂ, ਕਈ ਵੇਲੇ ਬੰਦਾ ਛੱਡ ਜਾਂਦਾ ਚੀਜ਼ ਨੂੰ, ਫੇਰ ਲੇਟ ਹੋ ਜਾਂਦਾ ਕੰਮ।
ਹਾਂ, ਫੇਰ ਲੇਟ ਹੋ ਜਾਂਦਾ। ਹਾਂ, ਇਹ ਤਾਂ,
ਹਾਂ ਵੀ ਪਹਿਲਾਂ ਦੱਸ ਕੇ ਅਗਲਾ ਮੈਂ ਆਹ ਕੰਮ ਕਰਾਉਣਾ, ਥੋੜ੍ਹਾ ਜਿਹਾ ਪੇਮੈਂਟ ਪਾਈ ਹੋਵੇ, ਬੰਦਾ ਕੰਮ ਖਿੱਚ ਕੇ ਰੱਖਦਾ ਪੂਰਾ।
ਹਾਂ, ਇਹ ਤਾਂ ਬਾਈ ਗੱਲ ਹੈ। ਲੈ ਹਰਮਨ, ਮਾੜਾ ਜਿਹਾ ਸਾਰੇ ਪਾਸੇ ਕੈਮਰਾ ਘੁਮਾ ਦੀ ਵੀ ਟਰੈਕਟਰ ਦੀਆਂ, ਵੀ ਸੋਹਣਾ ਬੜਾ ਟਰੈਕਟਰ, ਖਾਸੀਅਤ ਇਹ ਆ ਵੀ ਚੱਲਿਆ ਵੀ ਕੈਨੇਡਾ ਹੀ ਆ। ਤੇ ਬਾਈ ਅਮਨ ਹੁਣੀ ਕਰ ਰਹੇ ਨੇ ਤਿਆਰ।
ਜੀ ਜੀ।
ਬਾਈ ਆਹ ਲਾਈਟਾਂ ਲੂਟਾਂ ਬੜੀਆਂ ਸੋਹਣੀਆਂ ਲਾਤੀਆਂ ਹਨਾ।
ਹਾਂਜੀ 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 ਭਾਜੀ, ਇਹ ਲੱਗ ਕੇ ਹੀ ਆਈਆਂ ਭਾਜੀ ਲਾਈਟਾਂ ਇਹ ਵੀ।
ਤੇ ਠੀਕ ਆ ਬਾਈ।
ਹਲੇ ਆਪਣਾ ਕੰਮ ਚੱਲਦਾ ਪਿਆ, ਹਲੇ ਥੋੜ੍ਹਾ ਬੜਾ ਕਰੀ ਜਾਂਦੇ ਜਿੱਦਾਂ।
ਹਾਂ, ਪਰ ਜਿਹੜੀ ਟਾਇਰਾਂ ਵਾਲੀ ਗੱਲਬਾਤ ਆ, ਇਹ ਬਾਹਲੀ ਵੱਡੀ ਆ, ਟਾਇਰ ਬਹੁਤ ਚੌੜਾ ਬਾਈ।
ਹਾਂਜੀ, ਟਾਇਰ ਬਹੁਤ ਚੌੜਾ ਭਾਜੀ। ਹਾਂਜੀ,
ਹਾਂ, ਤੇ ਬਾਈ ਇਹ ਕਿੱਥੋਂ ਦੇ ਬੰਦਿਆਂ ਦਾ ਟਰੈਕਟਰ ਆ ਜੀ?
ਇਹ ਭਾਜੀ ਹੈਗੇ ਇੱਥੇ ਆਪਣੇ ਨਾਲ ਪਿੰਡ ਅੱਗੇ ਜੜਿਆਲਾ ਸਮਰਾਵਾਂ ਵਾਲਾ ਪੈਲਸ ਨਹੀਂ ਮੈਪਲ ਲੀਫ, ਇਹਨਾਂ ਦਾ ਆ ਭਾਜੀ ਇਹ ਟਰੈਕਟਰ ਜੀ।
ਹਾਂਜੀ ਹਾਂਜੀ ਹਾਂਜੀ, ਠੀਕ ਆ, ਠੀਕ ਆ, ਠੀਕ ਆ।
ਹਾਂਜੀ,
ਮਤਲਬ ਉਹਦੇ ਕਹਿਣ ਤੋਂ ਬਾਈ ਸਿੱਧੂ ਨੇ ਇਹਨਾਂ ਦੀ ਬੁੱਕਤ ਪਾਤੀ ਬਾਈ, ਹੈ ਕਿ ਨਹੀਂ?
ਬੁੱਕਤ ਪਾ ਗਿਆ ਭਾਜੀ, 1.25 ਲੱਖ ਦਾ ਰਹਿ ਗਿਆ, 3.5 3, 4-4 ਲੱਖ ਦਾ ਹੋਇਆ ਭਾਜੀ।
ਕਿੱਥੇ ਮਰੀ ਗੱਲ ਚੱਕ ਕੇ, ਹੈ ਕਿ ਨਹੀਂ?
ਕਿੱਥੇ ਮਰ ਗਿਆ, ਸਹੀ ਗੱਲ ਹੈ ਭਾਜੀ, ਨਹੀਂ ਲਿਜਾਣਾ ਜੀ ਭਾਜੀ,
ਕਹਿੰਦੇ ਕਿਹਨੇ ਇਹਨੂੰ ਕੈਨੇਡਾ ਅਮਰੀਕਾ ਲੈ ਕੇ ਜਾਣਾ ਜੀ, ਪਰ ਉਹ ਝੋਟਾ ਭਾਈ ਬੁੱਕਤ ਪਾ ਗਿਆ ਇਹਨਾਂ ਦੀ, ਹੈ ਕਿ ਨਹੀਂ?
ਸਹੀ ਹੈ, ਉਹ ਬੰਦਾ ਵਕਤ ਪਾ ਗਿਆ ਜੀ ਸੱਚੀ ਨਾਲ ਇਦਾਂ ਜੀ ਨਹੀਂ ਪੁੱਛਦਾ ਇਹਨਾਂ ਨੂੰ ਕੋਈ ਵੀ ਭਾਜੀ।
ਪਾ ਗਿਆ ਬਾਈ, ਪਾ ਗਿਆ। ਇਹ ਗੱਲ ਆਪਾਂ ਹਾਂ ਪੁੱਛਦਾ ਨਹੀਂ। ਤੇ ਬਾਈ ਹਲੇ ਸਟਿੱਕਰ ਵਗੈਰਾ ਉਹ ਤੁਸੀਂ ਲਾ ਦੋਗੇ ਸਾਰਾ ਕੁਝ?
ਹਲੇ ਸਾਰਾ ਕੁਝ ਲੱਗਣਾ, ਹਾਂ ਸਾਰਾ ਕੁਝ ਲੱਗਣਾ ਭਾਜੀ। ਜਿਹੜੀਆਂ ਭਾਜੀ ਇਹਦੀਆਂ ਓਰੀਜਨਲ ਪੱਟੀਆਂ ਆਉਂਦੀਆਂ ਨਾ ਆਹ ਵਾਲੀਆਂ, ਉਹ ਐਲੂਮੀਨੀਅਮ ਦੀਆਂ ਹੁੰਦੀਆਂ, ਉਹਦੇ ਇੱਥੇ ਛੇਕ ਹੁੰਦੇ 4-5 ਛੇਕ, ਤੇ ਨਟ ਵੀ ਬਾਹਰ ਦਿਖਦੇ ਹੁੰਦੇ ਆ।
ਹਾਂਜੀ, ਠੀਕ ਆ। ਹਾਂਜੀ।
ਇਹ ਆਪਾਂ ਸਟੀਲ ਦੀ ਲਾਈ, ਲਾਈਫ ਟਾਈਮ ਦੀ ਲਾਈ ਆ, ਨਾਲੇ ਇਹਦੇ ਜੋੜ ਵੀ ਨਹੀਂ ਦਿਖਦਾ ਇੱਥੇ ਭਾਜੀ, ਕੋਈ ਨਟ ਵੀ ਨਹੀਂ ਬਾਹਰ ਦਿਖਦਾ ਭਾਜੀ, ਸਾਰਾ ਵਿੱਚੇ ਹੀ ਕਵਰ ਆ ਭਾਜੀ।
ਤਸੱਲੀ ਵਾਲਾ ਕੰਮ ਕਰਿਆ। ਇਹ ਵਿੱਚ ਹੀ ਕਵਰ ਆ ਭਾਈ।
ਹਾਂਜੀ,
911 ਇਹ ਚੱਲਿਆ ਭਾਈ ਕੈਨੇਡਾ ਟਰੈਕਟਰ ਬਾਈ।
ਬਿਲਕੁਲ, ਇੱਕ ਵਾਰੀ ਧੋ ਧੂ ਕੇ ਜਦੋਂ ਪਾਊਡਰ ਪੂਡਰ ਵੱਜਾ ਤਾਂ।
ਬਾਈ ਕੰਮ ਕਾਬਲੇ ਤਾਰੀਫ ਆ। ਬਾਈ ਉਹਨਾਂ ਦਾ ਬੋਰਡ ਵੀ ਵੀਰੇ ਦਿਖਾ ਦੀ ਹਰਮਨ, GNW ਵਾਲੇ। ਤੇ ਕਿਸੇ ਮੇਰੇ ਭਰਾ ਨੇ ਭਾਈ ਫਗਵਾੜੇ ਦੇ ਨੇੜੇ ਬਾਈ ਉਹਨਾਂ ਦਾ ਪਿੰਡ ਆ ਦਰਵੇਸ਼, ਦਰਵੇਸ਼ ਪਿੰਡ ਆ ਭਾਈ।
ਦਰਵੇਸ਼ ਪਿੰਡ, ਹਾਂਜੀ ਜੀ।
ਇਹ ਬਾਈ ਉਹਨਾਂ ਦੀ ਰੋਡ ਤੇ ਵਰਕਸ਼ਾਪ ਆ,
ਆ ਰੋਡ ਦੇ ਤਿੰਨ ਨਕੋਦਰ ਰੋਡ ਆ ਮੇਨ ਭਾਜੀ।
ਨਕੋਦਰ ਵਾਲਾ ਰੋਡ ਆ ਭਾਈ। ਟਰੈਕਟਰਾਂ ਦਾ ਕੰਮ ਖਾਸ ਕਰਕੇ। ਬਾਕੀ ਬਾਈ ਹੁਣੀ ਡਿਟੇਲ ਚ ਮਾੜਾ ਜਿਹਾ ਦੱਸ ਦਿਓ ਵੀਰੇ ਕਿਹੜਾ ਕਿਹੜਾ ਆਪਾਂ ਕੰਮ ਕਰਦੇ ਆ, ਉਹ ਜ਼ਰੂਰ ਭਾਈ ਬਾਈ ਹੁਣਾਂ ਕੋਲ ਪਹੁੰਚਿਓ।
ਕੰਮ ਭਾਜੀ ਆਪਣੇ ਕੋਈ ਕ੍ਰੋਮ ਦਾ ਕਰਾਉਣਾ, ਕ੍ਰੋਮ ਦਾ ਕਰਾ ਲਵੇ, ਲਾਈਫ ਟਾਈਮ ਦਾ ਕਰਾਉਣਾ, ਸਟੀਲ ਦਾ, ਸਟੀਲ ਦਾ ਹੋ ਜਾਊਗਾ ਭਾਜੀ।
ਠੀਕ ਆ।
ਹੁੱਕ, ਬੰਪਰ, ਯਾਨੀ ਕਿ ਇੱਕ ਸਿਰਫ ਆਪਾਂ ਪੇਂਟ ਕੋਈ ਪਾਵਰ ਸਟੀਅਰਿੰਗ ਤੇ ਇੰਜਣ ਉਂਜਣ ਦਾ ਕੰਮ ਨਹੀਂ ਕਰਦੇ ਹੈਗੇ।
ਹਾਂ, ਬਾਕੀ ਭਾਈ ਬਾਕੀ ਜਿਹੜਾ ਮਰਜ਼ੀ ਆਉਣ ਦੋ ਤੇ ਕੰਮ ਪਹਿਲਾਂ ਦੱਸ ਕੇ ਆਇਓ, ਕੰਮ ਬਾਹਲੀ ਛੇਤੀ ਕਰ
ਬਾਕੀ ਜੋ ਮਰਜ਼ੀ ਹੋਵੇ ਭਾਜੀ। ਫੇਰ ਹੋ ਜਾਊਗਾ ਛੇਤੀ, ਪਹਿਲਾਂ ਦੱਸਿਆ ਹੋਵੇ ਭਾਜੀ।
ਫਿਰ ਐ ਮੌਕੇ ਤੇ ਨਾ ਕਿਹੋ ਵੀ ਆਹ ਚੀਜ਼ ਸਾਨੂੰ ਲਿਸਟ ਦੇ ਦਿਓ ਵੀ ਆਹ ਚੀਜ਼ ਕਰਨੀ ਆ।
ਵੀ ਆਹ ਲੇਟ ਹੋ ਗਿਆ। ਇਦਾਂ ਨਹੀਂ ਵੀ ਚੀਜ਼ ਆਪਾਂ ਕੋਲੋਂ ਵੀ ਕਈ ਲਾ ਦਿੱਤੀਆਂ ਬੜੀ ਜੇ ਲੱਗਣੇ ਵਾਲੀਆਂ ਆ।
ਹਾਂ,
ਇਹ ਨਹੀਂ ਵੀ ਅਗਲੇ ਦੇ ਕਹਿਣ ਤੇ ਚੀਜ਼ਾਂ ਲਾਉਣੀਆਂ ਆ।
ਕਹਿਣ ਤੇ ਲਾਉਣੀਆਂ।
ਕੋਈ ਨਹੀਂ, ਚੀਜ਼ਾਂ ਚੰਗੀਆਂ ਲੱਗਣ ਵਾਲੀਆਂ ਅਸੀਂ ਕੋਲੋਂ ਵੀ ਲਾ ਦਿੱਤੀਆਂ ਭਾਜੀ।
ਲਾ ਦੇਈਦੀਆਂ ਭਾਜੀ। ਹਾਂ, ਸੋ ਇਹ ਸੀ ਬਾਈ ਹੁਣਾਂ ਨਾਲ ਵੀਡੀਓ, ਬਾਈ ਸੁੱਖ ਤੇ ਅਮਨ ਹੁਣਾਂ ਨਾਲ।
ਹਾਂਜੀ। ਜੀ ਜੀ।
ਵੀਡੀਓ ਨੂੰ ਕਰਿਓ ਬਾਈ ਸ਼ੇਅਰ ਦੱਬ ਕੇ। ਤੇ ਬਾਈ ਹੁਣਾਂ ਦੀ ਗੱਡੀ ਤਾਂ ਭਾਈ ਪੂਰੀ ਘੈਂਟ ਆ। ਤੇ ਬਾਈ ਗੇੜਾ ਵੀ ਅਸੀਂ ਲਾ ਕੇ ਦੇਖਿਆ ਯਾਰ, ਟਾਇਰ ਟੂਰ ਪਾਏ ਤਾਂ ਜਾਣੀ ਕਿ ਜਮਾ ਹੀ ਨਹੀਂ ਹਿਲ ਜੁਲ ਹੈ ਹੀ ਨਹੀਂ, ਪੂਰੀ ਓਕੇ ਆ।
ਐਨ ਓਕੇ ਚੱਲਦੀ।
ਇਹ ਆ ਵੀ ਵੱਢ ਟੁੱਕ ਕਰੀਦਾ ਭਾਈ ਮੁੱਲ ਮੁੜਦਾ ਹੈ ਕਿ ਨਹੀਂ?
ਮੁੜਦਾ। ਹਾਂਜੀ, ਬਿਲਕੁਲ।
ਪਰ ਐ ਆ ਵੀ ਨਵੀਂ ਗੱਡੀ ਨੂੰ ਵੱਢ ਟੁੱਕ ਕਰਨ ਦਾ ਜਿਗਰਾ ਚਾਹੀਦਾ।
ਚਾਹੀਦਾ ਬਈ।
ਹੈ ਕਿ ਨਹੀਂ?
ਉਹ ਬੰਦੇ ਸਾਡੇ ਜਿਗਰਾ ਹੈਗਾ ਉਹਦਾ।
ਹਾਂ, ਜਿਗਰੇ ਵਾਲੇ ਬੰਦੇ ਆ ਭਾਈ ਦੁਆਬੇ ਵਾਲੇ। ਬੋਲੀ ਇਹਨਾਂ ਦੀ ਬਹੁਤ ਮਿੱਠੀ ਆ। ਮੈਂ ਬਾਈ ਨੂੰ ਕਿਹਾ ਵੀ ਅਸੀਂ ਭਾਈ ਬਾਈ ਕਹਿੰਦੇ ਆ, ਮਾਲਵੇ ਵਾਲੇ ਭਾਜੀ ਕਹਿੰਦੇ ਆ।
ਕਹਿੰਦੇ ਭਾਜੀ।
ਤੇ ਵੀਡੀਓ ਨੂੰ ਕਰਿਓ ਬਾਈ ਸ਼ੇਅਰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ।
ਓਕੇ ਜੀ।